ਕੁਲਸਤਾਨੇ ਦੇ ਬਾਹਰੋਂ ਹੀ ਚੋਰੀ ਹੋ ਗਿਆ ਪੱਤਰਕਾਰ ਦਾ ਮੋਟਰਸਾਈਕਲ ਦੇਖੋ ਕਿੰਝ ਮਿੰਟਾਂ ਵਿੱਚ ਆਏ ਚੋਰ ਤੇ ਉਡਾ ਕੇ ਲੈ ਗਏ ਮੋਟਰਸਾਈਕਲ ਸੀਸੀਟੀਵੀ ਵਿੱਚ ਕੈਦ ਹੋਈਆਂ ਮੌਕੇ ਦੀਆਂ ਤਸਵੀਰਾਂ ਆਓ ਦੇਖਦੇ ਆ ਪੂਰੀ ਵੀਡੀਓ ਤੇ ਕਿੰਝ ਹੋਈ ਵਾਰਦਾਤ ਮੈਂ ਇੱਕ ਗੱਲ ਇਹੀ ਕਹੂੰਗਾ ਕਿ ਪੁਲਿਸ ਦੇ ਘਰੋਂ ਮੋਟਰਸਾਈਕਲ ਲੈ ਗਏ ਨੇ ਸਿੱਧੇ ਤੌਰ ਤੇ ਚੋਰਾਂ ਨੇ ਚੇਤਾਵਨੀ ਦਿੱਤੀ ਆ ਕਿ ਅਸੀਂ ਮੋਟਰਸਾਈਕਲ ਲੈ ਕੇ ਭੱਜ ਚੱਲੇ ਆ ਜਿਸ ਤੁਸੀਂ ਫੜ ਸਕਦੇ ਹੋ ਤਾਂ ਫੜ ਲਓ 8 ਦਿਨ ਹੋ ਗਏ ਹਲੇ ਤੱਕ ਫੜੇ ਨਹੀਂ ਗਏ ਚੋਰ ਮੈਂ ਦਾ ਡਾਕੀ ਕਹਿਣਾ ਚਾਹੁੰਗਾ ਮੇਰਾ ਨਾਮ ਪਵਨ ਸਿੱਧੂ ਹੈ ਜੀ ਮੇਰਾ ਬਾਈਕ ਪਿਛਲੇ ਸ਼ਨੀਵਾਰ ਰਾਤ 8 ਵਜੇ ਇਸ ਡਿਵੀਜ਼ਨ ਨੰਬਰ 7 ਦੇ ਬਾਹਰੋਂ ਚੋਰੀ ਹੋਇਆ ਮੈਂ ਕਿਸੇ ਕੰਮ ਦੇ ਲਈ ਇੱਥੇ ਆਇਆ ਸੀ 8 ਵਜੇ ਜਦੋਂ ਮੈਂ ਆਇਆ ਬਾਈਕ ਲਾਇਆ ਇੱਥੇ ਤਾਂ ਜਦੋਂ ਮੈਂ 8:30 ਪੌਣੇ 9 ਵਜੇ ਨਿਕਲਦਾ ਤਾਂ ਦੇਖਿਆ ਕਿ ਮੇਰਾ ਬਾਈਕ ਇੱਥੇ ਨਹੀਂ ਹੈਗਾ ਤੇ ਮੈਂ ਕਾਫੀ ਮੈਡਮ ਨੂੰ ਰਿਕੁਐਸਟ ਕੀਤੀ ACP ਮੈਡਮ ਨੂੰ ਵੀ ਐਸਐਚਯੂ ਨੂੰ ਵੀ ਕਿ ਇਹ ਵੀਡੀਓ ਜਿਹੜੀ ਦਿਖਾਈ ਜਾਵੇ ਚਲੋ ਵੀਡੀਓ ਤਾਂ ਇਹਨਾਂ ਨੇ ਦੂਸਰੇ ਦਿਨ ਦਿਖਾਤੀ ਪਰ ਉਹ ਵੀਡੀਓ ਦੇ ਵਿੱਚ ਸਾਫ ਤੌਰ ਤੇ ਦੇਖਿਆ ਜਾ ਰਿਹਾ ਕਿ ਇੱਕ ਨੌਜਵਾਨ ਉੱਤਰਦਾ ਹੈ ਬਾਈਕ ਲੈ ਕੇ ਫਰਾਰ ਹੋ ਗਿਆ ਇਸ ਗੱਲ ਨੂੰ 8 ਦਿਨ ਹੋ ਚੁੱਕੇ ਨੇ ਕਿਉਂਕਿ ਜਦੋਂ ਐਸਐਚਓ ਸਾਹਿਬ ਦੇ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਤੁਸੀਂ ਇਹ ਵੀਡੀਓ ਵਾਇਰਲ ਨਾ ਕਰੋ ਕਿਉਂਕਿ ਇੱਕ ਪੱਤਰਕਾਰ ਦਾ ਮੋਟਰਸਾਈਕਲ ਚੋਰੀ ਹੋਇਆ ਵੀਡੀਓ ਨਹੀਂ ਵਾਇਰਲ ਕੀਤੀ ਕਿਉਂਕਿ ਮੈਂ ਕਿਹਾ ਚਲੋ ਇੱਕ ਦਿਨ ਚ ਲੱਭ ਦੇਣਗੇ ਦੋ ਦਿਨ ਚ ਲੱਭ ਦੇਣਗੇ ਔਰ ਅੱਜ ਇਸ ਗੱਲ ਨੂੰ ਤਕਰੀਬਨ 8 ਦਿਨ ਹੋ ਚੁੱਕੇ ਐ ਇਹੀ ਗੱਲ ਆਖੀ ਜਾਂਦੀ ਹੈ ਕਿ ਤੁਹਾਡਾ ਮੋਟਰਸਾਈਕਲ ਦੋ ਦਿਨਾਂ ਦੇ ਵਿੱਚ ਲੱਭ ਦਾਂਗੇ 100% ਲੱਭ ਦਵਾਂਗੇ ਪਰ ਬਾਈਕ ਦਾ ਹਲੇ ਕੋਈ ਵੀ ਪਤਾ ਨਹੀਂ ਆ ਜਦੋਂ ਵੀ ਗੱਲ ਕਰਦੇ ਤਾਂ ਇਹੀ ਗੱਲ ਆਖੀ ਜਾਂਦੀ ਹੈ ਕਿ ਬਾਈਕ ਤੁਹਾਡਾ ਮਿਲ ਜਾਏਗਾ ਤਾਂ ਲੱਗਦਾ ਵੀ ਥਾਣੇ ਵਾਲਿਆਂ ਨੂੰ ਬੜੀ ਸ਼ਰਮਨਾਕ ਨਾਜ਼ ਗੱਲ ਹੈ ਵੀ ਇੱਕ ਥਾ ਉਹ ਤਾਂ ਅੰਦਰੋਂ ਬਾਹਰ ਵੀ ਬਾਈਕ ਚੋਰੀ ਹੁੰਦੀ ਹੈ ਬਿਲਕੁਲ ਜੀ ਜੇ ਅਸੀਂ ਥਾਣੇ ਦੇ ਬਾਹਰ ਸੇਫ ਨਹੀਂ ਆ ਥਾਣੇ ਦੇ ਅੰਦਰ ਸੇਫ ਨਹੀਂ ਆ ਤਾਂ ਅਸੀਂ ਗਲੀ ਮੱਲਿਆਂ ਦੇ ਵਿੱਚ ਕੀ ਸੇਫ ਹੋਵਾਂਗੇ ਜੇ ਗਲੀ ਮੱਲਿਆਂ ਦੇ ਵਿੱਚ ਚੋਰੀ ਹੁੰਦੀ ਹੈ ਜੇ ਥਾਣੇ ਦੇ ਬਾਹਰ ਚੋਰੀ ਹੁੰਦੀ ਹੈ ਥਾਣੇ ਦੇ ਬਾਹਰ ਜੇ ਚੋਰੀ ਹੋਗੀ ਮੈਂ ਇੱਕ ਗੱਲ ਇਹੀ ਕਹੂੰਗਾ ਕਿ ਪੁਲਿਸ ਦੇ ਘਰੋਂ ਮੋਟਰਸਾਈਕਲ ਲੈ ਗਏ ਨੇ ਸਿੱਧੇ ਤੌਰ ਤੇ ਚੋਰਾਂ ਨੇ ਚੇਤਾਵਨੀ ਦਿੱਤੀ ਆ ਕਿ ਅਸੀਂ ਮੋਟਰਸਾਈਕਲ ਲੈ ਕੇ ਭੱਜ ਚੱਲੇ ਆ ਜੇ ਤੁਸੀਂ ਫੜ ਸਕਦੇ ਹੋ ਤਾਂ ਫੜ ਲਓ 8 ਦਿਨ ਹੋ ਗਏ ਹਾਲੇ ਤੱਕ ਫੜੇ ਨਹੀਂ ਗਏ ਚੋਰ ਇੱਕ ਜਿਹੜਾ ਬਾਈਕ ਤੇ ਆਏ ਸੀ ਇਹ ਕੰਦੇ ਗਿਆ ਬਾਈਕ ਤੇ ਐਸੀ ਚੋਰੀ ਕਰਨੇ ਤੇ ਪੈਦਲ ਆਏ ਸੀ ਨਹੀਂ ਬਿਲਕੁਲ ਇੱਕ ਬਾਈਕ ਤੇ ਦੋ ਨੌਜਵਾਨ ਆਏ ਨੇ ਇੱਕ ਨੌਜਵਾਨ ਸੀਗਾ ਪਿੱਛੇ ਸਰਦਾਰ ਮੁੰਡਾ ਸੀਗਾ ਇੱਕ ਮੋਨਾ ਸੀਗਾ ਇਹ ਪਿੱਛੋਂ ਜਿਹੜਾ ਸਰਦਾਰ ਮੁੰਡਾ ਸੀਗਾ ਉਤਰਿਆ ਉਹਨੇ ਬੜੇ ਆਰਾਮ ਦੇ ਨਾਲ ਚਾਬੀ ਲਾਈ ਐ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ ਜਿੱਦੀ ਵੀਡੀਓ ਵੀ ਸਾਹਮਣੇ ਆਈ ਐ ਸੀਸੀਟੀਵੀ ਵੀਡੀਓ ਕਿੰਨੇ ਸੈਕਿੰਡ ਦੇ ਵਿੱਚ ਉਹਨਾਂ ਨੇ ਟਾਰਗੇਟ ਬਣਾਇਆ ਬਿਲਕੁਲ ਜੀ 2 ਸੈਕਿੰਡ ਲੱਗੇ ਨੇ ਚਾਬੀ ਲਾਈ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ 8 ਦਿਨ ਹੋ ਗਏ ਮੈਨੂੰ ਇਹੀ ਗੱਲ ਬਾਰ ਬਾਰ ਮੈਂ ਗੇੜੇ ਮਾਰਦਾ ਵਾ ਵੀ ਮੇਰੇ ਮੋਟਰ ਐਫ ਆਈ ਆਰ ਦਰਜ ਹੋਈ ਹੈ ਐਫ ਆਈ ਆਰ ਦਰਜ ਹੋਣ ਦਾ ਮਤਲਬ ਇਹ ਥੋੜੀ ਹੈ ਕਿ ਐਫ ਆਈ ਐਫ ਆਈ ਆਰ ਦਰਜ ਹੋ ਗਈ ਸਾਰਾ ਕੁਝ ਹੋ ਗਿਆ ਬਾਈਕ ਮੈਂ ਢਾਈ ਮਹੀਨੇ ਕਿਸ਼ਤਾਂ ਦਿੱਤੇ ਮਾਫ ਕਰਨਾ ਢਾਈ ਸਾਲ ਕਿਸ਼ਤਾਂ ਦਿੱਤੀਆਂ ਨੇ ਇੱਕ ਇੱਕ ਰੁਪਈਆ ਜੋੜ ਕੇ ਬੰਦਾ ਆਪਣੀ ਚੀਜ਼ ਜੋੜਦਾ ਹੈ ਸਾਡੇ ਲਈ ਤਾਂ ਬਹੁਤ ਕੁਝ ਹੈ ਮੋਟਰਸਾਈਕਲ ਲੈ ਕੇ 2 ਮਿੰਟ ਦੇ ਵਿੱਚ ਫਰਾਰ ਹੋ ਗਏ ਕੋਈ ਕਾ ਐਫ ਆਈ ਆਰ ਦਰਜ ਹੋ ਗਈ ਸਭ ਕੁਝ ਹੋ ਗਿਆ ਮੋਟਰਸਾਈਕਲ ਹਾਲੇ ਤੱਕ ਨਹੀਂ ਪਤਾ ਲੱਗਿਆ ਇਹ ਗੱਲ ਆਖੀ ਜਾਂਦੀ ਹੈ ਅਸੀਂ ਬੰਦੇ ਜਿਹੜੇ ਟਰੇਸ ਕਰ ਲਏ ਜੇ ਬੰਦੇ ਟਰੇਸ ਕਰ ਲਏ ਬੰਦੇ ਲਿਆਓ ਤਾਂ ਸਹੀ ਲੱਗਦਾ ਵੀ ਅੱਜ ਤੇ ਟਾਈਮ ਤੇ ਮੋਟਰਸਾਈਕਲ ਜੀਤਣਾ ਬਹੁਤ ਮਹਿੰਗਾ ਬਿਲਕੁਲ ਹੈ ਜੀ ਆਮ ਬੰਦੇ ਲਈ ਉਹ ਸਪਲੈਂਡਰ ਦੀ ਜੀ ਆਪਾਂ ਗੱਲ ਕਰੀਏ ਡੇਢ ਲੱਖ ਦਾ ਮੋਟਰਸਾਈਕਲ ਲੱਖ ਦਾ ਮੋਟਰਸਾਈਕਲ ਪੈਂਦਾ ਜੋ ਕਿ 2 ਮਿੰਟ ਦੇ ਵਿੱਚ ਲੈ ਕੇ ਫਰਾਰ ਹੋ ਗਏ ਕਾਫੀ ਲੋ ਰੋਕੇਗੇ ਜਿੱਕਾ ਮਾਲ ਕੇ ਤੁਸੀਂ ਕਹਿ ਰਹੇ ਹੋ ਮੇਰੀ ਜੀ ਮੋਟਰਸਾਈਕਲ ਲੱਭ ਤੋਂ ਲੱਭੋ ਪਰ ਲੱਭਿਆ ਉਹਨਾਂ ਨੇ ਦੇਖੋ ਇਹ ਦੇਖਣ ਵਾਲੋ ਇਹੀ ਗੱਲ ਕਹੀ ਜਾ ਰਹੀ ਕਿ ਅਸੀਂ ਟੀਮਾਂ ਬਣਾਈਆਂ ਨੇ ਵੱਖ-ਵੱਖ ਟੀਮਾਂ ਬਣਾਈਆਂ ਨੇ ਤੇ ਮੋਟਰਸਾਈਕਲ ਲੱਭ ਦਾਂਗੇ ਬੰਦੇ ਟਰੇਸ ਹੋ ਗਏ ਪਰ ਬੰਦੇ ਟਰੇਸ ਹੋ ਗਏ ਬੰਦੇ ਹਾਲੇ ਤੱਕ ਆਏ ਨਹੀਂ ਹੈਗੇ ਅੱਜ ਅ ਹੁਣ ਦੇਖਣਾ ਇਹ ਹੋਵੇਗਾ ਮਿਲਦਾ ਹੈ ਨਹੀਂ ਮਿਲਦਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਜੀ ਇਹ ਜਿਹੜਾ ਇਨਸੀਡੈਂਟ ਹੋਇਆ ਸੀ ਥੋੜੇ ਦਿਨ ਪਹਿਲਾਂ ਦਾ ਹੈ ਥਾਣੇ ਦੇ ਬਾਹਰੋਂ ਬਾਈਕ ਚੋਰੀ ਹੋ ਜਾਂਦੀ ਹੈ ਉਹਦਾ ਪਰਚਾ ਨਾਲ ਹੀ ਰਜਿਸਟਰ ਕਰ ਦਿੱਤਾ ਗਿਆ ਸੀ ਉਹਦੀ ਵੀ ਤਫ਼ਤੀਸ਼ ਚੱਲ ਰਹੀ ਹੈ ਜੀ ਜਿੱਦਾਂ ਹੀ ਕੁਝ ਹੋਏਗਾ ਜੀ ਉਹਦੇ ਬਾਰੇ ਦੱਸਿਆ ਜਾਏਗਾ ਥਾਣੇ ਦੇ ਬਾਹਰ ਕੈਮਰਾਜ਼ ਲੱਗੇ ਹੋਏ ਨੇ ਕੈਮਰਾਜ਼ ਨੂੰ ਵੈਰੀਫਾਈ ਕਰਕੇ ਬੰਦੇ ਦੀ ਸ਼ਕਲਾ ਸਾਨੂੰ ਪਤਾ ਲੱਗ ਗਈਆਂ ਨੇ ਤੇ ਉਹਨਾਂ ਪਿੱਛੇ ਅਸੀਂ ਲੱਗੇ ਹੋਏ ਹਾਂ ਜੀ